ਮਾਮਲਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਐਸਸੀਬੀਸੀ ਮਹਾਪੰਚਾਇਤ ਪੰਜਾਬ ਜੋ ਫੇਸ ਅਪ ਦੀਆਂ ਲਾਈਟਾਂ ਕੋਲੇ ਮੋਹਾਲੀ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਲੱਗਿਆ ਸੀ, ਉਹ ਬਹੁਤ ਲੰਬਾ ਸਮਾਂ ਹੋ ਗਿਆ। ਹਰ ਰੋਜ਼ ਇੱਥੇ ਕੋਈ ਨਾ ਕੋਈ ਪੀੜਤ ਵਿਅਕਤੀ, ਪੀੜਤ ਔਰਤ, ਪੀੜਤ ਬੱਚੀ ਜਾਂ ਪੇਰੈਂਟਸ ਜਾਂ ਬਜ਼ੁਰਗ ਮਾਤਾ ਕੋਈ ਵੀ ਆ ਕੇ ਆਪਣੀ ਜਿਹੜੀ ਹੈ ਗੱਲ ਇਸ ਮੋਰਚੇ ਰਾਹੀਂ, ਤੁਹਾਡੇ ਰਾਹੀਂ ਸਰਕਾਰ ਦੇ ਕੰਨਾਂ ਤੱਕ ਤੇ ਗੂੰਗੇ ਤੇ ਬੋਲੇ ਅਫੀਸਰ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਣ ਜਾਂ ਸਿਵਲ ਪ੍ਰਸ਼ਾਸਨ ਹੋਣ, ਉਹਨਾਂ ਤੱਕ ਪਹੁੰਚਾ ਦਿੰਦੇ। ਪਰ ਗੱਲ ਕਰ ਲਈ ਅੱਜ ਦੇ ਮੈਟਰ ਦੀ। ਅੱਜ ਮਨਪ੍ਰੀਤ ਕੌਰ ਮਨਪ੍ਰੀਤ ਕੌਰ ਲੇਡੀ ਜੋ ਮੰਡੀ ਗੋਬਿੰਦਗੜ੍ਹ ਮੰਡੀ ਗੋਬਿੰਦਗੜ੍ਹ ਤੋਂ ਆਏ ਨੇ ਸਾਡੇ ਕੋਲੇ ਤੇ ਉਹਨਾਂ ਦੇ ਰਿਸ਼ਤੇਦਾਰ ਸੀ, ਨਾਲ ਜਾਣਕਾਰ ਸੀ, ਤੇ ਜਿਹਨੇ ਦੱਸਿਆ ਆਪਣੇ ਨਾਲ ਹੋਈ ਅਤਿਆਚਾਰ, ਆਪਣੇ ਤੇ ਹੋਇਆ ਅਤਿਆਚਾਰ, ਮਾਰ ਕੁੱਟ ਹੋਈ, ਥਾਣੇ 'ਚ ਕਿਵੇਂ ਜਲੀਲ ਕਰਦੇ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੇ ਸੀ ਵੀ ਔਰਤਾਂ ਨੂੰ ਮਾਣ ਤੇ ਸਤਿਕਾਰ ਮਿਲੂਗਾ, ਬੇਰੁਜ਼ਗਾਰਾਂ ਨੂੰ ਦੇਖ ਰੇਖ ਕਰੂ ਜੋ ਕਿ ਬਜ਼ੁਰਗਾਂ ਨੂੰ ਦੇਖ ਰੇਖ ਕਰੂਗੀ। ਪਰ ਜਿਹੜੀ ਅਸਲ ਹਕੀਕਤ ਹੈ ਮੰਡੀ ਗੋਬਿੰਦਗੜ੍ਹ ਥਾਣੇ ਦੀ, ਅੱਜ ਕਾਰ ਇਹ ਕਾਲੇ ਕਾਰਨਾਮੇ ਕਹਿ ਲਓ, ਕਿਵੇਂ ਮੁਨਸ਼ੀ ਇੱਕ ਜਗਜੀਤ ਸਿੰਘ ਨਾਂ ਦਾ ਮੁਨਸ਼ੀ ਹੈ ਕੋਈ, ਇੱਕ ਮਹਿਲਾ ਕਾਂਸਟੇਬਲ ਹੈ, ਕਿਵੇਂ ਲੇਡੀ ਨੂੰ ਜੁੱਤੀਆਂ ਮਾਰਦੇ, ਕੁੱਟਦੇ ਮਾਰਦੇ। ਸਿਰਫ ਇਹਨਾਂ ਦਾ ਦੋਸ਼ ਇਹ ਸੀ ਕਿਸੇ ਕੁੜੀ ਨੇ, ਇਸੀ ਕੁੜੀ ਨੇ ਜਿਹੜੀ ਇਹਨਾਂ ਦੇ ਘਰੇ ਕਿਤੇ ਕੰਮਕਾਰ ਕਰਦੀ ਹੋਣੀ, ਉਹਨੇ ਕਿਤੇ ਇਹਨਾਂ ਦਾ ਫੋਨ ਯੂਜ਼ ਕਰਿਆ, ਉਹ ਕੁੜੀ ਕਿਸੇ ਨਾਲ ਬੰਦ ਥੱਡ ਬੰਦੇ ਨਾਲ ਚਲੇਗੀ। ਪੁਲਿਸ ਕਹਿ ਰਹੀ ਵੀ ਤੁਹਾਡੇ ਰਾਹੀਂ, ਤੁਹਾਡੇ ਕਰਕੇ, ਤੁਹਾਡੀ ਮਿਲੀ ਭੁਗਤ ਨਾਲ ਕੁੜੀ ਆਈ ਹੈ, ਜਦ ਕਿ ਉੱਨੀ ਸਾਲ ਦੀ ਕੁੜੀ ਸੀ। ਹੋਇਆ ਕਿ ਉਹ ਤੋਂ ਬਾਅਦ, ਮਗਰ ਤੋਂ ਬਾਅਦ ਉਹਦੇ ਪਰਿਵਾਰ ਨੇ ਇਸ ਲੇਡੀ ਜਿਹੜੀ ਵਿਧਵਾ ਔਰਤ ਹੈਗੀ ਆ, ਸਾਡੇ ਕੋਲੇ ਬੈਠੀ ਹੈ, ਇਹਦੇ ਘਰ ਦਾ ਸਮਾਨ ਫੂਕ ਜਾਂਦਾ ਉਹਦਾ ਪਰਿਵਾਰ ਆ ਕੇ, ਬੈੱਡਾਂ ਦੇ ਕੱਪੜੇ ਫੂਕ ਜਾਂਦੇ, ਤੋੜ ਭੰਨ ਕਰਦੇ। ਸਾਰੀ ਜਿਹੜੀ ਤੋੜ ਭੰਨ ਕਰੀ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਪੁਲਿਸ ਨੇ ਕਰੀ। ਜਿਹੜਾ ਦੂਜਾ ਮੁਨਸ਼ੀ ਨੇ ਇਹਦੇ ਸਿਰ 'ਚ ਜੁੱਤੀਆਂ ਮਾਰੀਆਂ, ਮਾਰਿਆ ਕੁੱਟਿਆ, ਉਹਦਾ ਜਿਹੜਾ ਮੈਡੀਕਲ ਹੈ, ਇਹ ਤਿੰਨ ਦਿਨ ਚਾਰ ਦਿਨ ਹਸਪੀਟਲ ਦਾਖਲ ਵੀ ਰਹੀ ਹੈ, ਇਹਦਾ ਇਹ ਸਾਰਾ ਮੈਡੀਕਲ ਹੋਇਆ ਵਾ। ਤਾਂ ਇਹ ਕੇਸ ਹੌਲੇ ਹੌਲੇ ਆ ਕੇ ਇੱਥੇ ਮਹਿਲਾ ਕਮਿਸ਼ਨ ਪੰਜਾਬ ਕੋਲੇ ਆ ਜਾਂਦਾ ਹੈ, ਜਿੱਥੇ ਕੱਲ ਕੇਸ ਦੀ ਸੁਣਾਈ ਸੀ ਉੱਨੀ ਤਰੀਕ ਨੂੰ। ਮਹਿਲਾ ਕਮਿਸ਼ਨ ਨੇ ਕਿਹਾ ਬੁਲਾ ਕੇ ਜਿਹੜੇ ਸੰਬੰਧਿਤ ਅਫਸਰ ਸੀ ਵੀ ਇਹਨਾਂ ਨੂੰ ਸਸਪੈਂਡ ਕਰੋ, ਟਰਮੀਨੇਟ ਕਰੋ, ਕੋਈ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਪਰ ਉਹ ਹਲੇ ਕਰੀ ਨਹੀਂ ਕਰੀ, ਕਿਸ ਤਰ੍ਹਾਂ ਨਹੀਂ ਕਰੀ। ਤੇ ਹੁਣ ਇਹਨਾਂ ਨੂੰ ਉਹ ਇਹਦੇ ਜਾਣਕਾਰਾਂ ਨੂੰ, ਇਹਦੇ ਪੜੋਸੀਆਂ ਨੂੰ, ਆਂਢੀ ਗੁਆਂਢੀਆਂ ਨੂੰ ਫੋਨ ਆਣੇ ਸ਼ੁਰੂ ਹੋ ਗਏ, ਅਸੀਂ ਜੀ ਸੌਰੀ ਮੰਗ ਲੈਂਦੇ, ਮਾਫੀ ਮੰਗ ਲੈਂਦੇ, ਸਾਡਾ ਸਮਝੌਤਾ ਕਰ। ਦੇਖੋ, ਮਾਰ ਕੁੱਟ ਕਰਕੇ, ਬੇਹੋਸ਼ ਕਰਕੇ ਇੱਕ ਵਿਧਵਾ ਔਰਤ ਨੂੰ ਉਹ ਕਹਿੰਦੇ ਜੀ ਸੌਰੀ ਮੰਗ ਲਓ। ਤੇ ਮੇਰੀ ਇਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਨੂੰ ਬੇਨਤੀ ਹੈ, ਉਸ ਮੁਨਸ਼ੀ ਗੁਰਜੀਤ ਸਿੰਘ ਦੇ ਖਿਲਾਫ ਤੇ ਉਹ ਜਿਹੜੀ ਮਹਿਲਾ ਕਾਂਸਟੇਬਲ ਹੈ, ਆ ਸਵੇਰੇ ਇਹ ਕਹਿੰਦੀ ਗਿਆਰਾਂ ਵਜੇ ਤੋਂ ਲੈ ਕੇ ਮੈਨੂੰ ਰਾਤ ਦੇ ਅੱਠ ਵਜੇ ਤੱਕ ਥਾਣੇ 'ਚ ਬੁਲਾ ਬਿਠਾਲ ਕੇ ਰੱਖਿਆ। ਤੇ ਮੁਨਸ਼ੀ ਨੇ ਕਿਹਾ ਵੀ ਜੋ ਤਾਂ ਹੁਣ ਤੇਰੇ ਨਾਲ ਹੋ ਰਿਹਾ ਠੀਕ ਹੈ, ਅਸੀਂ ਸ਼ਰਾਬ ਪੀ ਕੇ ਪਤਾ ਨਹੀਂ ਤੇਰੇ ਨਾਲ ਕੀ ਕੀ ਕਰਨਾ।
ਇਹ ਗੱਲਾਂ ਜਿਹੜੀਆਂ ਮੁਨਸ਼ੀ ਗੁਰਜੀਤ ਸਿੰਘ ਨੇ ਥਾਣੇ 'ਚ ਕੀਤੀਆਂ, ਇਸ ਲੇਡੀ ਨਾਲ ਕੀਤੀਆਂ, ਬਹੁਤ ਹੀ ਜਿਹੜੀ ਅਸੀਂ ਬਿਆਨ ਵੀ ਨਹੀਂ ਕਰ ਸਕਦੇ ਜਿਹੜੀ ਘਟਨਾ ਇਹਨੇ ਦੱਸੀ ਹੈ। ਪਰ ਉਸ ਮੁਨਸ਼ੀ ਦੇ ਖਿਲਾਫ ਅਸੀਂ ਤੁਹਾਡੇ ਰਾਹੀਂ ਕਹਿੰਦੇ ਵੀ ਉਸ ਮੁਨਸ਼ੀ ਨੂੰ ਟਰਮੀਨੇਟ ਕਰਕੇ ਡਿਸਮਿਸ ਕੀਤਾ ਜਾਵੇ ਤਾਂ ਕਿ ਮੁੜ ਕੇ ਕੋਈ ਅਜਿਹੀ ਘਟਨਾ ਨਾ ਵਾਪਰੇ। ਮਹਿਲਾ ਕਾਂਸਟੇਬਲ ਨੇ ਜਿਹਨੇ ਕਰੀ ਹੈ, ਉਹਦੇ ਖਿਲਾਫ ਕਾਰਵਾਈ, ਜਿਨ੍ਹਾਂ ਨੇ ਉਹਦਾ ਸਮਾਨ ਤੋੜਿਆ ਭੰਨਿਆ ਅੰਦਰ ਵੜ ਕੇ, ਉਹਨਾਂ ਦੇ ਐਫ ਆਈ ਆਰ ਦਰਜ ਹੋਏ ਤਾਂ ਕਿ ਐਫ ਆਈ ਆਰ ਦਰਜ ਕਰਕੇ ਮੁੜ ਕੇ ਕੋਈ ਅਜਿਹਾ ਜ਼ੁਲਮ ਅਜਿਹੀ ਔਰਤ ਤੇ, ਵਿਧਵਾ ਔਰਤ ਤੇ ਖਾਸ ਕਰਕੇ ਕੋਈ ਅਤਿਆਚਾਰ ਨਾ ਕਰੇ। ਜਿਸ ਔਰਤ ਦਾ, ਜਿਸ ਭੈਣ ਦਾ ਘਰ ਵਾਲਾ ਨਾ ਰਹੇ, ਉਹ ਬੇਸਹਾਰਾ ਹੋ ਜਾਂਦੀ ਹੈ, ਉਹਦਾ ਸਹਾਰਾ ਨਹੀਂ ਹੁੰਦਾ ਕੋਈ। ਇਹ ਬੇਸਹਾਰਾ ਔਰਤਾਂ ਨੂੰ ਕਿਵੇਂ ਜਲੀਲ ਕਰ ਰਹੇ, ਕਿਵੇਂ ਕੁੱਟ ਰਹੇ, ਕਿਵੇਂ ਮਾਰ ਰਹੇ। ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਕਹਿੰਦੇ ਸੀ, ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੇ ਨੇ ਤੇ ਪੁਲਿਸ ਪ੍ਰਸ਼ਾਸਨ ਦੀ ਅਹ, ਪ੍ਰਸ਼ੰਸਾ ਕਰਦੇ ਨਹੀਂ ਥੱਕਦੇ। ਇੱਥੇ ਤੱਕ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਇਨਾਮ ਰੱਖਿਆ। ਮਾਨਯੋਗ ਡੀਜੀਪੀ ਸਾਹਿਬ, ਤੁਹਾਨੂੰ ਸਟੇਜਾਂ ਤੇ ਬੋਲਣ ਵਾਸਤੇ ਨਹੀਂ ਰੱਖਿਆ, ਪਾਰਟੀ ਦੇ ਵਾਸਤੇ। ਇਹ ਲੋਕਾਂ ਨਾਲ ਹੋ ਰਹੇ ਅਤਿਆਚਾਰ ਥਾਣੇ 'ਚ ਤੁਸੀਂ ਇਹ ਵੀ ਧਿਆਨ ਕਰੋ ਵੀ ਕੀ ਕੀ ਅਤਿਆਚਾਰ ਹੋ ਰਿਹਾ। ਜਿੱਥੇ ਇਹਨੇ ਲੇਡੀ ਨੇ ਜਿਹੜੀ ਫੋਟੋ ਦਿਖਾਈਆਂ, ਕਿਵੇਂ ਇਹਦੀ ਪਿੱਠ ਤੇ ਢੋਹੀ ਤੇ ਕਿਵੇਂ ਲਾਲ ਕਰੀ ਪਈ ਆ ਕੁੱਟ-ਕੁੱਟ ਕੇ, ਕਿਵੇਂ ਮੂੰਹ ਤੇ ਦਾਗ ਨੇ, ਕਿਵੇਂ ਇਹ ਸਾਰੀਆਂ ਦਰਖਾਸਤਾਂ ਲਿਖ ਕੇ ਜਿਹੜਾ ਚੱਲ ਰਿਹਾ ਸਾਰਾ ਅ, ਫਰਜ਼ੀਵਾੜਾ। ਤੇ ਅਸੀਂ ਤੁਹਾਡੇ ਰਾਹੀਂ ਇਹੀ ਮੰਗ ਕਰਦੇ ਹਾਂ ਤੇ ਸਖਤ ਤੋਂ ਸਖਤ ਕਾਰਵਾਈ ਉਸ ਮੁਨਸ਼ੀ ਤੇ ਹੋਵੇ ਤੇ ਜਿਹੜੇ ਬੰਦਿਆਂ ਨੇ ਇਹਦਾ ਸਮਾਨ ਤੋੜ ਭੰਨ ਕਰੀ ਅੰਦਰ ਵੜ ਕੇ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਲੇਡੀ ਨੂੰ, ਇਸ ਨੂੰ ਬੱਚ- ਅਹ ਮਹਿਲਾ ਨੂੰ ਨਿਆਂ ਇਨਸਾਫ ਮਿਲੇ।
ਹਾਂਜੀ ਮੈਡਮ, ਜਿਹੜਾ ਤੁਹਾਡੇ ਨਾਲ ਹੋਇਆ ਹੈਗਾ, ਇਹ ਪੂਰਾ ਵਾਕਿਆ ਕੀ ਸੀਗਾ ਤੇ ਕੌਣ ਕੌਣ ਦੋਸ਼ੀ ਸੀਗੇ, ਕੀ ਇਹਦਾ ਕਾਰਨ ਸੀਗਾ, ਇਹ ਸਾਰੇ ਬਾਰੇ ਕੀ ਕਹੋਗੇ?
ਉੱਚੀ ਬੋਲਿਓ, ਉੱਚੀ ਬੋਲਿਓ, ਉੱਚੀ ਬੋਲਿਓ।
ਸਰ ਜੀ, ਮੇਰੇ ਪਹਿਲਾਂ ਹਸਬੈਂਡ ਕੰਮ ਕਰਦੇ ਸੀ ਸੀ ਉੱਥੇ ਜੀ, ਤੇ ਕੀ ਕਹਿੰਦੇ ਚਾਰ ਸਾਲਾਂ ਤੋਂ ਕੁੜੀ ਮੇਰੇ ਹਸਬੈਂਡ ਕੋਲ ਕੰਮ ਕਰਦੀ ਸੀ। ਉਹਨਾਂ ਦੀ ਫਰੂਟ ਫੈਟ ਫਟ ਗਈ ਸੀ ਬੱਤੀ ਵਿੱਚ, ਉਹਨਾਂ ਦਾ ਟ੍ਰੀਟਮੈਂਟ ਇੱਕ ਸਾਲ ਤੋਂ ਮੰਜੇ ਤੇ ਪਏ ਸੀ। ਉਹਨਾਂ ਦਾ ਮੈਂ ਅੰਡਿਆਂ ਦੀ ਵੀ ਰੇਹੜੀ ਲਾਉਂਦੀ ਸੀ, ਮੈਂ ਉਹਨਾਂ ਦੀ ਦੇਖਭਾਲ ਕਰਦੀ ਸੀ, ਮੈਂ ਗੋਦਾਮ 'ਚ ਵੀ ਕੰਮ ਕਰਦੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਕਦੇ ਬੱਤੀ ਵਿੱਚ ਪੰਦਰਾਂ ਦਿਨ, ਮਹੀਨਾ ਉਹ ਬੱਤੀ 'ਚ ਹੀ ਰਹਿੰਦੇ ਸੀ, ਬਹੁਤ ਘੱਟ ਉਹਨਾਂ ਦੇ ਉੱਥੇ ਰਹਿੰਦੇ ਸੀ ਘਰੇ। ਉਸ ਤੋਂ ਬਾਅਦ ਜੀ ਉਹਨਾਂ ਦੀ ਸਤਾਈ ਤਰੀਕ ਨੂੰ ਡੈਥ ਹੋ ਗਈ ਜੀ। ਤੇ ਉਸ ਤੋਂ ਬਾਅਦ ਜੀ ਉਹਨਾਂ ਦੀ ਕੀ ਕਹਿੰਦੇ ਨੇ, ਫਿਰ ਡੇਢ ਮਹੀਨੇ ਤੋਂ ਬਾਅਦ ਜੀ
ਆਰਾਮ ਨਾਲ, ਆਰਾਮ, ਕੋਈ ਘਬਰਾਉਣਾ ਨਹੀਂ।
ਕੋਈ ਗੱਲ ਨਹੀਂ, ਆਰਾਮ ਨਾਲ ਦੱਸੋ, ਕੋਈ ਘਬਰਾਉਣਾ ਨਹੀਂ।
ਉਹਨਾਂ ਦੀ ਜੀ ਡੈਥ ਹੋ ਗਈ, ਡੇਢ ਮਹੀਨਾ ਹੋ ਗਿਆ ਜੀ ਉਹਨਾਂ ਦੀ ਡੈਥ ਹੋਏ ਨੂੰ। ਉਸ ਤੋਂ ਬਾਅਦ ਜੀ ਮੈਂ ਥੋੜੇ ਕੁ ਦਿਨ ਹੋਏ ਸੀ ਜੀ ਮੈਂ ਕੰਮ ਤੇ ਜਾਣ ਲੱਗੀ ਸੀ। ਉਸ ਤੋਂ ਬਾਅਦ ਜੀ ਉਹ ਕੁੜੀ ਦਾ ਮੈਨੂੰ ਕੁਝ ਨਹੀਂ ਪਤਾ ਸੀ ਕਿ ਕੀ ਕਰਦੀ ਹੈ ਕਿ ਨਹੀਂ। ਮੇਰਾ ਫੋਨ ਚੱਕ ਕੇ ਯੂਜ਼ ਜ਼ਰੂਰ ਕਰਦੀ ਸੀ ਉਹ। ਮੈਨੂੰ ਸਗੋਂ ਇੱਕ ਦੋ ਵਾਰ ਮਨਾ ਵੀ ਕੀਤਾ, ਨਹੀਂ ਆਂਟੀ ਮੈਂ ਕੁਝ ਨਹੀਂ ਕਰਦੀ ਹੈਗੀ। ਉਸ ਤੋਂ ਬਾਅਦ ਜੀ ਜਿੱਦਣ ਉਹ ਭੱਜੀ ਆ ਜੀ, ਇੱਕ ਦਿਨ ਪਹਿਲਾਂ ਉਹ ਮੇਰੇ ਕੋਲੋਂ ਹਟ ਚੁੱਕੀ ਸੀ ਜੀ ਕੰਮ ਤੋਂ। ਉਸ ਤੋਂ ਬਾਅਦ ਜੀ ਉਹਦੀ ਮੰਮੀ ਆਈ ਬਾਰਾਂ ਵਜੇ, ਕਹਿੰਦੇ ਇੱਥੇ ਸੀਮਾ ਆਈ ਆ। ਮੈਂ ਕਿਹਾ ਨਹੀਂ ਜੀ, ਇੱਥੇ ਨਹੀਂ ਆਈ ਹੈਗੀ। ਉਸ ਤੋਂ ਬਾਅਦ ਜੀ ਉਹਦੀ ਛੇ ਵਜੇ ਤੱਕ ਕਹਿੰਦੇ ਚਲੋ ਕੋਈ ਨਾ ਉਹ ਆ ਜੂਗੀ, ਫਿਰ ਉਹ ਨਹੀਂ ਆਈ। ਅਗਲੇ ਦਿਨ ਜੀ ਮੈਨੂੰ ਐਤਵਾਰ ਤਿੰਨ ਵਜੇ ਜੀ ਥਾਣੇ ਬੁਲਾਇਆ।
ਤਿੰਨ ਵਜੇ ਥਾਣੇ ਜਾ ਕੇ ਜੀ ਮੈਂ ਸਾਰਾ ਆਪਣਾ ਜੋ ਮੇਰਾ ਬਿਆਨ ਸੀ ਮੈਂ ਉਹਨਾਂ ਨੂੰ ਦਿੱਤਾ ਜੀ। ਉਹਨਾਂ ਨੂੰ ਇਹ ਵੀ ਗੱਲ ਕਹੀ ਹੈ ਮੈਡਮ ਨੇ, ਤੁਸੀਂ ਕੋਈ ਨਾ ਰਲ ਮਿਲ ਕੇ ਲੱਭ ਲਓ, ਕਹਿੰਦੇ ਜੇ ਜੇ ਤੁਹਾਨੂੰ ਲੱਭਦੀ ਹੈ ਤੁਸੀਂ ਦੱਸੋ, ਜੇ ਉਹਨਾਂ ਨੂੰ ਲੱਭਦੀ ਹੈ ਤੁਸੀਂ ਦੱਸਣਾ। ਉਸ ਤੋਂ ਬਾਅਦ ਜੀ ਫਿਰ ਮੈਨੂੰ ਇਹ ਸੋਮਵਾਰ ਨੂੰ ਗਿਆਰਾਂ ਵਜੇ ਲੈ ਗਏ ਜੀ। ਗਿਆਰਾਂ ਵਜੇ ਲੈ ਕੇ ਜੀ ਮੈਨੂੰ ਸਾਢੇ ਅੱਠ ਵਜੇ ਤੱਕ ਰੱਖਿਆ ਜੀ ਉਹਨਾਂ ਨੇ ਉੱਥੇ। ਮਾਰ ਕੁੱਟ ਮੇਰੇ ਨਾਲ ਜੀ ਪਹਿਲਾਂ ਮੈਡਮ ਨੇ ਕੀਤੀ, ਫਿਰ ਜੀ ਉਹਨਾਂ ਨੇ ਮੁਨਸ਼ੀ ਨੇ ਕੀਤੀ ਹੈ ਜੀ, ਥੱਪੜ ਮਾਰੇ ਜੀ, ਮੂੰਹ ਤੇ ਜੁੱਤੀਆਂ ਮਾਰੀਆਂ। ਫਿਰ ਉਹ ਕਹਿੰਦੇ ਜੋ ਤੁਹਾਡੇ ਨਾਲ ਰਾਤ ਨੂੰ ਪੀ ਕੇ ਹੋਣਾ, ਤੁਹਾਨੂੰ ਕੁਝ ਵੀ ਅੰਦਾਜ਼ਾ ਨਹੀਂ ਹੈਗਾ ਤੁਹਾਡੇ ਨਾਲ ਕੀ ਹੋਵੇ।
ਮੁਨਸ਼ੀ ਦਾ ਨਾਂ ਕੀ ਹੈ, ਪਤਾ?
ਗੁਰਜੀਤ ਜੀ।
ਤੇ ਮੈਡਮ ਜਿਹੜੀ ਉਹਦੇ ਨਾਲ ਮਹਿਲਾ ਕਮਿਸ਼ਨ, ਉਹ ਜਿਹੜੀ ਮਹਿਲਾ ਕਾਂਸਟੇਬਲ,
ਹਾਂਜੀ ਹਾਂਜੀ ਉਹਦਾ ਨਾਮ ਨਹੀਂ ਜੀ ਪਤਾ ਜੀ ਮੈਨੂੰ।
ਉਹਦਾ ਨਾਂ ਨਹੀਂ ਪਤਾ।
ਤੇ ਉਸ ਤੋਂ ਬਾਅਦ ਜਿਹੜੇ ਉੱਥੇ ਦੇ ਹੋਰ ਅਧਿਕਾਰੀ ਸੀ, ਉਹਨਾਂ ਨੇ ਕੋਈ ਉਹਦੇ ਤੇ ਕਾ-
ਨਹੀਂ ਜੀ, ਕਿਸੇ ਨੇ ਨਹੀਂ ਉਹ ਕੀਤੀ ਜੀ, ਕਿਸੇ ਨੇ ਜੀ ਮੇਰੀ ਸੁਣਵਾਈ ਨਹੀਂ ਹੋਈ ਜੀ। ਉੱਥੇ ਮੈਂ ਹੱਥ ਜੋੜਦੀ ਰਹਿ ਗਈ, ਕਿਸੇ ਨੇ ਜੀ ਮੈਨੂੰ ਪੁੱਛੇ ਨਹੀਂ ਹੈਗਾ। ਮੇਰਾ ਸਮਾਨ ਭੰਨ ਤੋੜ ਕੀਤਾ ਜੀ, ਉਹਦੇ ਮਾਂ ਭਾਈ ਆ ਜੀ ਉਹਦਾ, ਸਾਰਿਆਂ ਨੇ ਇਹਨਾਂ ਰਲ ਮਿਲ ਕੇ ਜੀ ਉਹ ਕੀਤਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਜੀ ਦੋ ਬੇਟੇ ਨੇ।
ਉਹ ਕਿੱਥੇ ਨੇ ਹੁਣ?
ਇਸ ਟਾਈਮ ਉਹ ਜੀ ਕਿਸੇ ਦੇ ਘਰੇ ਛੱਡੇ ਹੋਏ ਨੇ ਜੀ। ਮੈਂ
ਅੱਛਾ, ਤੁਹਾਡੇ ਪਰਿਵਾਰ ਵਗੈਰਾ ਕੋਈ ਹੋਰ?
ਮੇਰਾ ਪਰਿਵਾਰ ਕੋਈ ਨਹੀਂ ਹੈਗਾ ਜੀ।
ਤੁਸੀਂ ਇਕੱਲੇ ਹੋ, ਮਤਲਬ ਬੱਚੇ ਵੀ ਡਰਦੇ ਮਾਰੇ ਕਿਤੇ ਹੋਰ ਛੱਡੇ?
ਹਾਂਜੀ।
ਤੇ
ਤੇ ਸੁਣਨ ਚ ਆਇਆ ਤੇ ਤੁਹਾਡੇ ਘਰ ਦਾ ਸਮਾਨ ਆ ਕੰਨ ਸਾੜਿਆ ਹੈ, ਤੇ ਉਹ ਕਿਹਨਾਂ ਨੇ ਸਾੜਿਆ ਹੈ?
ਹਾਂਜੀ। ਉਹ ਜੀ ਕੁੜੀ ਦੇ ਪਰਿਵਾਰ ਨੇ ਜੀ ਤੇ ਨਾਲ ਮੁਨਸ਼ੀ ਨਾਲ ਜੀ।
ਨਾਲ ਮੁਨਸ਼ੀ ਸੀ?
ਹਾਂਜੀ, ਮੈਂ ਪਿੱਛੇ ਘਰੇ ਨਹੀਂ ਸੀ ਜੀ, ਪਿੱਛੇ ਇਹਨਾਂ ਨੇ ਕੰਧਾਂ ਕੁੰਧਾਂ ਟੱਪ ਕੇ ਜੀ ਕੀਤਾ ਹੋਇਆ ਜੀ ਸਾਰਾ।
ਜਦੋਂ ਤੁਹਾਨੂੰ ਲੈਣ ਆਏ ਨੇ ਤਾਂ ਉਹਨਾਂ ਨੇ ਤੁਹਾਨੂੰ ਕੋਈ ਪੇਪਰ ਦਿਖਾਇਆ ਕੋਈ?
ਨਹੀਂ ਜੀ, ਕੋਈ ਪੇਪਰ ਨਹੀਂ ਦਿਖਾਇਆ ਜੀ। ਸਿਰਫ ਮੈਨੂੰ ਇਹ ਗੱਲ ਕਹਿੰਦੇ ਨੇ, ਇਹਨੂੰ ਪੁੱਛ ਦਿਸ ਕੇ ਜੀ ਤੈਨੂੰ ਛੱਡ ਕੇ ਜਾਵਾਂਗੇ ਜੀ। ਉਸ ਤੋਂ ਬਾਅਦ ਮੇਰੇ ਬੇਟੇ ਨੇ ਪੁੱਛਿਆ, ਕਹਿੰਦਾ ਮੇਰੀ ਮੰਮਾ ਨੂੰ ਕਿੱਥੇ ਲੈ ਕੇ, ਕਹਿੰਦੇ ਕੋਈ ਨਾ ਰਾਜੇ, ਤੈਨੂੰ ਛੱਡ, ਤੇਰੀ ਮੰਮਾ ਨੂੰ ਪੁੱਛ ਕੇ ਅਸੀਂ ਹੁਣੀ ਪੁੱਛ ਦੁੱਸ ਕਰਕੇ ਤੁਹਾਨੂੰ ਛੱਡ ਜਾਂਗੇ ਕਹਿੰਦੇ।
ਸ- ਸਵੇਰੇ ਕਿੰਨੇ ਵਜੇ ਲੈ ਕੇ ਗਏ?
ਉਹ ਗਿਆਰਾਂ ਵਜੇ ਜੀ।
ਸ਼ਾਮ ਨੂੰ ਕਿੰਨੇ ਵਜੇ ਛੱਡੇ?
ਸਾਢੇ ਅੱਠ ਵਜੇ ਜੀ।
ਸਾਢੇ ਅੱਠ ਵਜੇ ਰਾਤ ਨੂੰ ਛੱਡੇ।
ਹਾਂਜੀ ਹਾਂਜੀ, ਉਹ ਵੀ ਮੈਂ ਬੇਹੋਸ਼ ਹੋ ਗਈ ਸੀ ਜੀ, ਮੈਂ ਹਾਰਟ ਦੀ ਮਰੀਜ਼ ਸੀ ਜੀ। ਉੱਥੇ ਬੇਹੋਸ਼ ਉਹਨਾਂ ਨੇ ਡਾਕਟਰ ਬੁਲਾਇਆ ਜੀ, ਬੀਪੀ ਮੇਰਾ ਜਮੇ ਲੋ ਹੋ ਗਿਆ ਸੀ ਜੀ।
ਹੁਣ ਤੁਸੀਂ ਦੱਸਿਆ ਕੁੰਡਾ ਸਾਹਿਬ ਨੇ ਮਹਿਲਾ ਕਮਿਸ਼ਨ ਪੰਜਾਬ ਕੋਲ ਗਏ ਹੋ, ਉੱਥੇ ਕੀ ਕਾਰਵਾਈ ਹੋਈ?
ਹਾਂਜੀ, ਉੱਥੇ ਜੀ ਮੇਰੀ ਸੁਣਵਾਈ ਹੋਈ ਹੈ। ਮੈਡਮ ਨੇ ਇਹੀ ਗੱਲ ਕਹੀ ਸੀ ਡਿਸਮਿਸ ਕਰ ਦਾਂਗੇ ਜੀ। ਉੱਥੇ ਬਹੁਤ ਲਾਹਨਤਾਂ ਪਾਈਆਂ ਨੇ ਜੀ ਮੈਡਮ ਨੇ। ਮੈਡਮ ਨੇ ਜੀ ਮੇਰਾ ਸਾਥ ਦਿੱਤਾ ਜੀ ਉੱਥੇ।
ਉਹ ਸਾਰੇ ਦੋਸ਼ੀ ਆਏ ਸੀ ਉੱਥੇ?
ਉੱਥੇ ਜੀ ਉਹੀ ਆਏ ਸੀ, ਦੋਸ਼ੀ ਕੋਈ ਵੀ ਨਹੀਂ ਆਇਆ ਸੀ ਜੀ, ਉਹੀ ਮੁਨਸ਼ੀ ਆਇਆ ਸੀ ਜਿਹੜੀ ਮੈਡਮ।
ਅੱਛਾ, ਸਿਰਫ ਪੁਲਿਸ ਵਾਲੇ ਆਏ, ਉਹ ਬੰਦੇ ਦੂਸਰੇ ਜਿਨ੍ਹਾਂ ਨੇ ਜਿਨ੍ਹਾਂ ਨੇ ਤੁਹਾਡਾ ਘਰ ਦੇ ਸਮਾਨ ਜਾਲਿਆ, ਉਹਨਾਂ ਤੋਂ ਕੋਈ ਨਹੀਂ ਆਇਆ?
ਕੋਈ ਬੰਦੇ ਨਹੀਂ ਆਏ ਜੀ, ਕੋਈ ਨਹੀਂ ਆਇਆ ਜੀ।
ਉਹਨਾਂ ਦੇ ਉੱਤੇ ਕੋਈ ਐਫ ਆਈ ਆਰ ਹੋਈ ਹੈ?
ਨਹੀਂ ਜੀ।
ਪੁਲਿਸ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ?
ਨਹੀਂ ਜੀ ਕੀਤੀ ਹੈ ਜੀ।
ਤੁਸੀਂ ਦਰਖਾਸਤ ਦਿੱਤੀ ਪੁਲਿਸ ਨੂੰ ਇਹ ਚੀਜ਼ ਲਈ?
ਹਾਂਜੀ, ਆ ਲਿਖਿਆ ਹੋਇਆ ਜੀ ਇੱਥੇ।
ਠੀਕ ਹੈ, ਤੇ ਹੁਣ ਅਗਲਾ ਕੀ ਉਹਨਾਂ ਨੇ ਅਹ, ਆਪਣੇ ਮਹਿਲਾ ਕਮਿਸ਼ਨ ਨੇ ਹੁਣ ਕੀ ਕਿਹਾ?
ਉਹਨਾਂ ਨੇ ਇਹੀ ਗੱਲ ਕਹੀ ਹੈ ਜੀ, ਉਹ ਡਿਊਟੀ ਤੇ ਜਾਣਗੇ, ਡਿਸਮਿਸ ਹੋ ਗਏ ਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਮੈਨੂੰ ਇਨਸਾਫ ਦਿਓ, ਉਹਨਾਂ ਨੂੰ ਡਿਊਟੀ ਤੋਂ ਜਾਓ। ਅੱਜ ਮੇਰੇ ਨਾਲ ਹੋਇਆ ਜੀ, ਕੱਲ ਨੂੰ ਕਿਸੇ ਵੀ ਹੋਰ ਨਾਲ ਹੋ ਸਕਦਾ ਜੀ।
ਠੀਕ ਹੈ। ਪ੍ਰਧਾਨ ਜੀ, ਇੱਕ ਗੱਲ ਦੱਸਿਓ, ਜਿਹੜੇ ਆਪਣੇ ਸਰਕਾਰਾਂ ਨੇ, ਇਹਨਾਂ ਨੇ ਬੜੇ ਵੱਡੇ ਵੱਡੇ ਮਹਿਲਾ ਸੁਰੱਖਿਆ ਦੇ ਲਈ ਬਣਾਏ ਹੋਏ ਨੇ ਕਾਨੂੰਨ, ਉਹ ਕਾਨੂੰਨ ਫੋਲੋ ਕਿਉਂ ਨਹੀਂ ਹੁੰਦੇ ਹੈਗੇ?
ਦੇਖੋ, ਜਦੋਂ ਉਹਨਾਂ ਨੂੰ ਚਲਾਉਣ ਵਾਲਾ ਉਹ ਫੋਲੋ ਤਾਂ ਕਰੋਗੇ ਅਫਸਰ, ਜਦੋਂ ਉਹਨੂੰ ਚਲਾਉਣ ਵਾਲਾ ਕੋਈ ਸਖਤ ਕਾਰਵਾਈ ਕਰੇ। ਜਦੋਂ ਇਹ ਘਟਨਾ ਹੁੰਦੀ ਆ, ਹੁਣ ਜੇਕਰ ਇਹਦੇ ਤੁਰੰਤ ਕਾਰਵਾਈ ਹੋ ਜੇ ਕੋਈ ਸਖਤ, ਮੁੜ ਕੇ ਸ਼ਾਇਦ ਕੋਈ ਪੁਲਿਸ ਵਾਲਾ ਨਾ ਕਿਸੇ ਲੇਡੀ ਨੂੰ ਕੁੱਟੂਗਾ। ਜਦੋਂ ਆਪਣੀ ਸਰਕਾਰ, ਆਪਣਾ ਰਾਜਾ, ਜਦੋਂ ਰਾਜਾ ਹੀ ਇਸ ਤਰ੍ਹਾਂ ਦਾ ਹੋ ਜਾਏ, ਪਰਜਾ ਕੀ ਕਰੂ? ਇਹ ਹੁਣ ਪਰਜਾ ਰੁਲਦੀ ਫਿਰ ਰਹੀ ਹੈ, ਰਾਜਾ ਨਜ਼ਾਰੇ ਲੈ ਰਿਹਾ, ਸਟੇਜਾਂ ਤੇ ਨੱਚਦੇ ਫਿਰ ਰਹੇ ਰਾਜਾ। ਤੇ ਜਦੋਂ ਪਰਜਾ ਰੁਲਦੀ ਫਿਰਦੀ ਹੈ, ਅੱਗੇ ਸਮਾਂ ਹੁੰਦਾ ਸੀ ਰਾਜਾ ਰਾਜੇ ਭੇਸ ਵਟਾ ਕੇ ਆਇਆ ਕਰਦੇ ਸੀ ਵੀ ਮੇਰੇ ਰਾਜ 'ਚ ਕੌਣ ਦੁਖੀ ਹੈ, ਕੌਣ ਰੋਟੀ ਖਾ ਰਿਹਾ, ਕੌਣ ਨਹੀਂ ਖਾ ਰਿਹਾ। ਹੁਣ ਤਾਂ ਰਾਜਾ ਪਿਛਲੇ ਦਰਵਾਜ਼ੇ ਤੋਂ ਨਿਕਲ ਜਾਂਦਾ ਹੈ, ਮੁਰਲੇ ਦਰਵਾਜ਼ੇ ਨੂੰ ਹਸਪੀਟਲ ਦੇ ਪੇਰੈਂਟਸ ਬੈਠੇ ਨੇ ਜਵਾਨ ਡੈੱਡ ਬਾਡੀ ਲਈ ਕਤਲ ਹੋਏ ਮਰਡਰ ਦੀ, ਤੇ ਰਾਜਾ ਪਿਛਲੇ ਗੇਟ ਨੂੰ ਨਿਕਲ ਜਾਂਦਾ। ਇਹ ਰਾਜਿਆਂ ਦੀ ਹਾਲਤ ਹੋਈ ਪਈ ਹੈ। ਪ੍ਰਸ਼ਾਸਨ ਦੱਸੋ ਕਿਵੇਂ ਕੰਮ ਕਰੂਗਾ?
ਮਤਲਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਲੇਕਿਨ ਜ਼ਮੀਨੀ ਪੱਧਰ ਤੇ ਕੁਝ ਨਹੀਂ ਹੁੰਦਾ।
ਮੈਂ ਕਿਹਾ ਬਿਲਕੁਲ ਫੇਕ ਹੈ ਜੀ, ਫੇਲੀਅਰ ਹੋ ਗਈ ਸਰਕਾਰ, ਪੁਲਿਸ ਫੇਲੀਅਰ ਹੋ ਗਈ, ਜਿਸ ਕਰਕੇ ਬਹੁਤ ਵੱਡੇ ਵੱਡੇ, ਇਹ ਲੇਡੀ ਤਾਂ ਕੁਝ ਵੀ ਨਹੀਂ, ਰੋਜ਼ ਕ੍ਰਾਈਮ, ਮਰਡਰ, ਸਨੈਚਿੰਗ ਹੋ ਰਹੀਆਂ, ਚੇਨੀਆਂ ਤੋੜੀਆਂ ਜਾ ਰਹੀਆਂ। ਕੋਈ ਲੇਡੀ ਫੋਨ ਕਰਦੀ ਲੈ ਸੜਕ ਤੇ ਕੋਈ ਸੇਫ ਨਹੀਂ, ਮੰਦਰ ਗੁਰਦੁਆਰੇ ਜਾਣ ਵਾਲੀ ਲੇਡੀ ਸੇਫ ਨਹੀਂ। ਇੱਥੇ ਤੱਕ ਜਿਹੜੀ ਜਿਹੜੇ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਜੋੜਦੇ ਆ, ਰੰਗਲਾ ਪੰਜਾਬ ਦੀ ਗੱਲ ਕਰਦੇ ਆ, ਅੱਜ ਇਹ ਸਿਲੰਡਰ ਚੱਕਣ ਵਾਲਾ ਪੰਜਾਬ ਬਣਾਤਾ ਇਹਨਾਂ ਨੇ, ਬਾਲੀਆਂ ਤੋੜਨ ਵਾਲਾ ਪੰਜਾਬ ਬਣਾਤਾ। ਉਹ ਸਾਡੇ ਇਹੋ ਜਿਹੇ ਨਲਾਇਕ ਰਾਜਿਆਂ ਦੀ ਜਿਹੜੀ ਇਹ ਕਰਤੂਤ ਹੈ, ਕਾਰਨਾਮੇ ਨੇ।
ਤੇ ਇਹਨਾਂ ਨੇ ਕਿਹਾ ਸਾਢੇ ਅੱਠ ਵਜੇ ਤੱਕ, ਕੀ ਇਹ ਜਾਇਜ਼ ਹੈ ਵੀ ਇੱਕ ਤਾਂ ਮਹਿਲਾ ਸਾਢੇ ਅੱਠ ਵਜੇ ਰਾਤ ਤੱਕ ਬੈਠ ਸਕਦੀ ਹੈ ਥਾਣੇ?
ਮੈਂ ਤੁਹਾਡੇ ਰਾਹੀਂ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਨੂੰ, ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਇੰਡੀਆ ਦਾ ਸਾਡਾ, ਉਹਨੂੰ ਬੇਨਤੀ ਹੈ ਵੀ ਇਹ ਮਨੁੱਖੀ ਅਧਿਕਾਰ ਕਮਿਸ਼ਨ ਦੇ ਜਿਹੜਾ ਲੋਕਾਂ ਨਾਲ ਹੋ ਰਹੀ ਠੱਗੀ, ਮਨੁੱਖ ਨੂੰ ਅਧਿਕਾਰ ਨਹੀਂ ਮਿਲਦੇ, ਉਸ ਬਾਰੇ ਤੁਸੀਂ ਵੀ ਸਾਡੀ ਪ੍ਰੈਸ ਨੂੰ ਦੇਖ ਕੇ, ਮੀਡੀਆ ਨੂੰ ਦੇਖ ਕੇ, ਚੈਨਲਾਂ ਰਾਹੀਂ ਤਾਂ ਦੇਖ ਕੇ ਤੁਸੀਂ ਵੀ ਨੋਟਿਸ ਲੈ ਸਕਦੇ ਵੀ ਇਸ ਮਹਿਲਾ ਨਾਲ ਜਿਹੜਾ ਹੈਗੇ ਮਹਿਲਾ ਜਿਹੜਾ ਹੋਇਆ ਉਹ ਬਹੁਤ ਮਾੜਾ ਹੋਇਆ। ਮਹਿਲਾ ਕਮਿਸ਼ਨ ਨੂੰ ਬੇਨਤੀ ਹੈ, ਉਸ ਕੱਲ ਜਿਹੜਾ ਪੁਲਿਸ ਅਫਸਰਾਂ ਨੂੰ ਤੁਸੀਂ ਦਬਕਾ ਮਾਰਿਆ ਉਹ ਫਰਜ਼ੀ ਨਾ ਰੱਖਿਓ, ਉਹਨੂੰ ਲਿਖਤੀ ਰਿਟਨ ਚ ਕਰ ਦਿਓ, ਉਹਨਾਂ ਨੂੰ ਟਰਮੀਨੇਟ ਕਰੋ। ਟਰਮੀਨੇਟ ਕਰਕੇ ਸਾਨੂੰ ਆਰਡਰਾਂ ਦੀ ਕਾਪੀ ਦਿਓ, ਇਹ ਲੇਡੀ ਦੇ ਹੱਥ 'ਚ ਆਰਡਰਾਂ ਦੀ ਕਾਪੀ ਦਿਓ, ਭਾਈ ਆ ਟਰਮੀਨੇਟ ਕਰ ਦਿਆ ਤੇਰੇ ਕੇਸ 'ਚ, ਆ ਇਹਦੇ ਤੇ ਐਫ ਆਈ ਆਰ ਕਰੀ, ਜਿਹਦੇ ਨਾਲ ਤੇਰਾ ਸਮਾਨ ਤੋੜ ਭੰਨ ਕਰਿਆ ਉਹਨਾਂ ਦੇ ਐਫ ਆਈ ਆਰ ਕਰੀ। ਕੁੜੀ ਮਿਲਣੀ, ਰਿਕਵਰ ਕਰਨੀ ਉਹ ਸਰਕਾਰ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਕਿੱਥੋਂ ਲੱਭਣੀ ਹੈ, ਸਰਕਾਰ ਸਭ ਕੁਝ ਕਰ ਸਕਦੀ ਹੈ।
ਤੇ ਬਿਨਾਂ ਮਤਲਬ ਕਿਸੇ ਨੋਟਿਸ ਦਿੱਤੇ ਤਾਂ ਲੇਡੀਜ਼ ਨੂੰ ਲਿਜਾਇਆ ਨਹੀਂ ਜਾ ਸਕਦਾ, ਸਰਪੰਚ ਨੂੰ ਕਹਿਣਾ ਪੈਂਦਾ।
ਮੈਂ ਕਿਹਾ ਜੀ ਸਰਪੰਚ ਨੂੰ ਕੋਈ ਨਾ ਕੋਈ ਲੇਡੀ ਦੇ ਨਾਲ ਕੋਈ ਸਹੇਲੀ, ਸਖੀ, ਕੋਈ ਸੰਬੰਧਿਤ ਕੋਈ ਅਧਿਕਾਰੀ ਕਰਮਚਾਰੀ, ਕੋਈ ਪਿੰਡ ਦਾ ਮਹੱਲੇ ਦਾ ਕੋਈ ਬੰਦਾ ਹੋਵੇ, ਉਹਨੂੰ ਨਾਲ ਲੈ ਆ ਕੇ। ਨਹੀਂ ਤਾਂ ਪਿਛਲੀ ਸਰਕਾਰ ਦੇਖੋ ਹੋਇਆ ਸੀ, ਚੰਗੀ ਸੀ ਮਾੜੀ ਸੀ, ਕਾਂਗਰਸ ਦੇ ਵੇਲੇ ਅਨਾਉਂਸ ਹੋਇਆ ਸੀ, ਬਹੁਤ ਘੱਟ ਇੰਪਲੀਮੈਂਟ ਹੋਇਆ ਵੀ ਜਿਹੜੀ ਮਹਿਲਾ ਦੇ ਕੇਸ ਆ ਉਹ ਮਹਿਲਾ ਹੀ ਡੀਲ ਕਰੂਗੀ ਤੇ ਮਹਿਲਾ ਘਰੇ ਜਾ ਕੇ ਬਿਆਨ ਲਊਗੀ।
ਇਹਨਾਂ ਨੂੰ ਥਾਣੇ 'ਚ ਬੰਦ ਕਰਕੇ, ਥਾਣੇ 'ਚ ਕੁੱਟ ਮਾਰ ਕੇ ਤਾਂ ਵੀ ਕੋਈ ਸੁਣਾਈ ਨਹੀਂ ਹੁੰਦੀ ਹੈ।
ਸਾਬਕਾ ਸਰਪੰਚ ਆ ਜੀ ਉੱਥੇ ਦਾ, ਸਾਬਕਾ ਸਰਪੰਚ ਨੇ ਸਾਰਾ ਕੰਮ ਕਰਵਾਇਆ ਜੀ ਇਹ।
ਅੱਛਾ, ਉਹ ਲੇਡੀ ਜਿਹਦੇ ਘਰ ਦਾ ਘਰ ਵਾਲਾ ਨਹੀਂ ਰਿਹਾ, ਦੋ ਬੱਚੇ, ਇੱਕ ਸਤਾਰਾਂ ਸਾਲ ਦਾ, ਇੱਕ ਪੰਜ ਸਾਲ ਦਾ, ਜਿਹਦੇ ਪੇਰੈਂਟਸ ਨਹੀਂ ਹੈ, ਕਿਰਾਏ ਤੇ ਰਹਿ ਰਹੀ ਹੈ, ਰੇੜੀ ਅ, ਆਂਡਿਆਂ ਦੀ ਰੇੜੀ ਲਾ ਕੇ ਗੁਜ਼ਾਰਾ ਕਰਨ ਵਾਲੀ ਜਨਾਨੀ ਨਾਲ ਮਾਰਕੁੱਟ ਹੋ ਰਹੀ ਹੈ। ਜੇ ਧਨਾਢ ਬੰਦਾ ਹੁੰਦਾ ਇਸ ਦੀ ਜਗ੍ਹਾ, ਸ਼ਾਇਦ ਸਾਰੇ ਅਫਸਰ ਲਾਈਨ 'ਚ ਖੜੇ ਹੁੰਦੇ ਕਾਰਵਾਈ ਕਰਨ ਨੂੰ।
ਤੇ ਕੁਮੜਾ ਸਾਹਿਬ, ਹੁਣ ਇਹਨਾਂ ਦਾ ਵੈਸੇ ਤਾਂ ਮਹਿਲਾ ਕਮਿਸ਼ਨ 'ਚ ਚੱਲ ਰਿਹਾ ਹੈਗਾ, ਤੇ ਅਗਰ ਉੱਥੋਂ ਕੋਈ ਕਮੀ ਰਹਿ ਜਾਏ ਤਾਂ ਤੁਹਾਡਾ ਕੀ ਅਗਲਾ ਐਕਸ਼ਨ?
ਸਾਡਾ ਇਹ ਕੰਮ ਕਾਰ ਹੈ, ਅਸੀਂ ਸਾਰੇ ਮੋਰਚੇ ਦੇ ਆਗੂ ਸਾਹਿਬਾਨ ਬੈਠੇ ਨੇ, ਹਰਨੇਕ ਸਿੰਘ ਜੀ ਮਲੋਆ, ਬਨਵਾਰੀ ਲਾਲ ਜੀ, ਕਰਮਜੀਤ ਜੀ, ਤੇ ਅਸੀਂ ਸਾਰੇ ਹੀ ਸਲਾਹ ਕਰਕੇ ਅਗਲੀ ਕਾਰਵਾਈ ਚਾਹੇ ਸਾਨੂੰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ, ਚਾਹੇ ਜਾ ਕੇ ਥਾਣਾ ਗੋਬਿੰਦਗੜ੍ਹ ਦਾ ਘਿਰਾਓ ਕਰਨਾ ਪਵੇ, ਡੀਐਸਪੀ ਦਾ ਕਰਨਾ ਪਵੇ, ਐਸਐਚਓ ਦਾ ਕਰਨਾ ਪਵੇ, ਜਦੋਂ ਤੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਅਸੀਂ ਉਹਨਾਂ ਦਾ ਖਹਿੜਾ ਨਹੀਂ ਛੱਡਦੇ, ਨਾ ਹੀ ਪਹਿਲਾਂ ਛੱਡਿਆ। ਕਈ ਮੁਨਸ਼ੀਆਂ ਤੋਂ ਦਸ ਦਸ ਗੁਣਾ ਅਸੀਂ ਜਿਹੜੀ ਕਰਪਸ਼ਨ ਕਰਦੇ ਆ, ਰਿਸ਼ਵਤ ਲੈਂਦੇ, ਮੁੜਵਾ ਕੇ ਛੱਡੀ ਹੈ। ਪਹਿਲਾਂ ਚੈੱਕ ਦੁਆਰਾ ਰਿਸ਼ਵਤ ਲੈ ਲਈ ਸੀ, ਉਹਨਾਂ ਨੇ ਦਸ ਗੁਣਾ ਪੈਸੇ ਮੋੜ ਕੇ ਹਟੇ। ਬਹੁਤ ਸਾਰੇ ਪੁਲਿਸ ਦੇ ਕੇਸ ਨੇ ਜਿਹੜੇ ਤੁਹਾਨੂੰ ਉਦਾਹਰਨਾਂ ਦਿਖਾ ਸਕਦੇ ਹਾਂ, ਜਿਹੜੇ ਅਹ, ਪੁਲਿਸ ਅਫਸਰਾਂ ਦੇ ਕਾਰਵਾਈ ਕਰਾਈ।